ਹੁਣ ਤੈਨੂੰ ਸ਼ਰਮ ਆਉਂਦੀ ਹੈ ਦਾੜ੍ਹੀ ਰੱਖਦੇ ਨੂੰ, ਤੈਨੂੰ ਪੰਜ ਕਕਾਰ ਧਾਰਨ ਕਰਦੇ ਨੂੰ, ਅੰਮ੍ਰਿਤ ਛਕਦੇ ਨੂੰ ਤੈਨੂੰ ਸ਼ਰਮ ਆਉਂਦੀ ਹੈ। ਫਿਰ ਮਹਾਰਾਜ ਕਹਿੰਦੇ ਕੂਕਰ ਸੂਕਰ ਭਰਮਤੇ ਤਉ ਲਾਜ ਨਾ ਆਈ। ਕਹਿੰਦੇ ਕੁੱਤਿਆਂ ਤੇ ਸੂਰਾਂ ਦੀ ਜੂਨਾਂ ਵਿੱਚ ਜਦੋਂ ਫਿਰੇਗਾ, ਰੂੜੀਆਂ ਤੇ ਗੰਦ ਫਰੋਲੇਗਾ, ਉਦੋਂ ਤੈਨੂੰ ਸ਼ਰਮ ਨਹੀਂ ਆਊਗੀ। ਇਸ ਕਰਕੇ ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਮਨ ਵਿੱਚ ਖੋਜ ਰੋਜ਼ ਕਿ ਅੱਜ ਮੈਂ ਕੀ ਕੀਤਾ। ਦਿਨ ਚੜ੍ਹ ਗਿਆ, ਜਿਹੜਾ ਗਿਆ ਦਿਨ ਚੜ੍ਹ ਗਿਆ ਗਿਆ, ਰੈਣ ਗਈ ਮਤ ਦਿਨ ਵੀ ਜਾਏ। ਇਹ ਤਾਂ ਸਮਾਂ ਆਪਣੀ ਚਾਲ ਨਾਲ ਤੁਰਿਆ ਜਾਂਦਾ ਹੈ। ਅਰੇ ਸਮੇਂ ਨੂੰ ਸੰਭਾਲ, ਗੁਰੂ ਵਾਲਾ ਹੋ, ਅੰਮ੍ਰਿਤ ਛਕ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ, ਕਿਸੇ ਦੇਹਧਾਰੀ ਗੁਰੂ ਨੂੰ ਨਹੀਂ ਗੁਰੂ। ਇਹ ਮਰਜ਼ਾਦਾ ਗੁਰੂ ਕਾ ਸਿੱਖਾ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਉਂਦੇ ਸੀ ਨਾ, ਅੱਗੇ ਗੁਰੂ ਦੇ ਲੜ ਲਾ ਕੇ ਜਾਂਦੇ ਸੀ। ਤੇ ਦਸਵੇਂ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਦੇ ਲੜ ਲਾਇਆ। ਜਦੋਂ ਦਸਵੇਂ ਪਾਤਸ਼ਾਹ ਮਹਾਰਾਜ ਸ੍ਰੀ ਹਜ਼ੂਰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਕੇ, ਉਸ ਸਮੇਂ ਮਹਾਰਾਜ ਨੇ ਬਚਨ ਕਹੇ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ ਲੈ।